ਨਿਊਕਲੀਅਰ ਰੇਡੀਏਸ਼ਨ ਬਾਰੇ ਗੱਲ ਕਰਿਓ ਜੀ। ਇੱਕ ਮਿੱਤਰ ਹੋਰ ਕਹਿ ਰਹੇ ਨੇ ਅਕਾਲ ਸਿੰਘ ਜੀ ਕਿ ਇਹ ਗੱਲ ਕਰਨਗੇ ਜਾਂ ਨਹੀਂ? ਜ਼ਰੂਰ ਕਰਾਂਗੇ ਜੀ ਗੱਲ ਆਪਾਂ। ਤੇ ਮਿੰਟੂ ਜੀ, ਉਹਦੇ ਬਾਰੇ ਹੀ ਜਾਣਕਾਰੀ ਦੇ ਦਿਓ, ਜਿਹੜੀਆਂ ਕਿਰਾਨਾ ਹਿਲਸ ਦੇ ਵਿੱਚ ਕਹਿ ਰਹੇ ਨੇ ਕਿ ਨਿਊਕਲੀਅਰ ਲੀਕ ਹੋਇਆ ਜਾਂ ਉਹ ਜਿਹੜੀਆਂ ਰੇਡੀਏਸ਼ਨਸ ਨੇ ਉਹਦੇ ਬਾਰੇ ਕੀ ਹੈ, ਕੋਈ ਪੁਖਤਾ ਵੀ ਕੁਝ ਜਾਣਕਾਰੀ ਅਜੇ ਮਿਲੀ ਹੈ ਜਾਂ ਫਿਰ ਉਹਦਾ ਕੋਈ ਪ੍ਰਭਾਵ ਇੱਧਰ ਭਾਰਤ ਵਾਲੇ ਪਾਸੇ ਵੀ ਪੈਣਾ ਜਾਂ ਨਹੀਂ?
ਦੇਖੋ, ਉੱਥੇ ਇਸ ਤਰ੍ਹਾਂ ਦਾ ਉਤਸਰਜਨ ਹੈ ਕਿ ਨਹੀਂ ਹੈ, ਇਹਦੀ ਪੁਸ਼ਟੀ ਨਹੀਂ ਨਾ ਹੋ ਰਹੀ।
ਬਿਲਕੁਲ।
ਦੇਖੋ, ਵੀਡੀਓ ਮੈਂ ਦੋ ਦੇਖੀਆਂ ਨੇ ਅੱਜ ਬੜੇ ਗੌਰ ਨਾਲ।
ਜੀ।
ਉਸ ਵੀਡੀਓ ਦੇ ਵਿੱਚ ਜਿਹੜਾ ਉਹ ਇਲਾਕਾ ਹੈ, ਬਾਹਰੀ ਇਲਾਕਾ ਹੈ ਪਹਾੜੀਆਂ ਵਾਲਾ, ਉਹ ਦਿਖਾਈ ਦਿੰਦਾ ਤੇ ਵੀਡੀਓ ਦੇ ਵਿੱਚ ਜਿਹੜੇ ਲੋਕ ਮੌਜੂਦ ਨੇ
ਹੂੰ। ਜੀ।
ਉਹ ਕਿਰਾਨਾ ਹਿਲਸ ਦਾ ਜ਼ਿਕਰ ਕਰ ਰਹੇ ਨੇ ਕਿ ਉੱਥੇ ਹਮਲਾ ਹੋ ਗਿਆ।
ਹੂੰ। ਜੀ।
ਤੇ ਇੱਕ ਵੀਡੀਓ ਦੇ ਵਿੱਚ ਐ ਮਤਲਬ ਕਿ ਟੇਢੀ ਲਾਈਨ ਵਾਲੀ ਜਿਹੜੀ ਮਿਜ਼ਾਈਲ ਵੀ ਡਿੱਗਦੀ ਆ।
ਹੂੰ।
ਇਹ ਦੋ ਵੀਡੀਓਜ਼ ਮੈਂ ਕੁਝ ਸੈਕਿੰਡਾਂ ਦੀਆਂ ਦੇਖੀਆਂ ਅੱਜ।
ਜੀ।
ਅੱਜ ਹੀ ਦੇਖ ਰਿਹਾ ਸੀਗਾ ਮੈਂ। ਹੁਣ ਦੇਖੋ, ਇਹ ਕਿਹਾ ਜਾਂਦਾ ਹੈ ਕਿ ਇਹਨਾਂ ਦਾ ਪਰਮਾਣੂ ਹਥਿਆਰਾਂ ਦਾ ਅੱਡਾ ਇਹ ਸੀਗਾ, ਕਿਰਾਨਾ ਹਿਲਸ ਦੇ ਜਿਹੜੇ ਅੰਦਰ ਟਨਲ ਬਣੇ ਆ ਨਾ, ਸੁਰੰਗਾਂ ਟਾਈਪ, ਕਿ ਇੱਥੇ ਹਥਿਆਰ ਸਾਂਭ ਕੇ ਰੱਖੇ ਸੀਗੇ।
ਹੂੰ। ਜੀ ਜੀ।
ਉਸ ਤੋਂ ਬਾਅਦ ਵੀ ਮਸ਼ਕਾਂ ਜਾਰੀ ਨੇ, ਜਿੱਦਾਂ ਕੁਝ ਕੈਮੀਕਲ ਵਗੈਰਾ ਜਿਹੜੇ ਇਸਤੇਮਾਲ ਕੀਤੇ ਜਾਂਦੇ ਆ, ਭੁਚਾਲ ਆਉਣ ਦੀ ਵੀ ਖਬਰ ਹੈ।
ਜੀ।
ਪਰ ਜਦੋਂ ਆਪਣੇ ਇੱਥੇ ਦੇ ਜਿਹੜੇ ਏਅਰ ਮਾਰਸ਼ਲ ਨੇ ਭਾਰਤੀ ਸਾਹਿਬ, ਜਦੋਂ ਉਹਨਾਂ ਨੂੰ ਇਹ ਸਵਾਲ ਕੀਤਾ ਗਿਆ ਤਾਂ ਮੁਸਕਰਾ ਕੇ ਕਹਿ ਰਹੇ ਸਨ ਕਿ ਕਿਰਾਨਾ ਹਿਲਸ ਕੀ ਹੈ, ਮੈਨੂੰ ਤਾਂ ਪਤਾ ਨਹੀਂ ਯਾਰ।
ਹੂੰ। ਹੂੰ।
ਹੈਂ। ਪਰ ਇਹ ਸਾਰੀ ਦੁਨੀਆ ਦੇ ਵਿੱਚ ਇੱਕ ਬੜੀ ਵੱਡੀ ਖਬਰ ਸੀ ਤੇ ਉਹਨਾਂ ਦਾ ਇਸ ਤਰ੍ਹਾਂ ਮੁਸਕਰਾ ਕੇ ਕਹਿ ਦੇਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਰਾਜ਼ ਸੀ।
ਜੀ। ਹੂੰ। ਸਵਾਲ ਸੀ ਬਿਲਕੁਲ ਜੀ।
ਠੀਕ ਹੈ ਜੀ। ਹੁਣ ਮਤਲਬ ਕਿ ਕਈ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ ਕਿ ਰੇਡੀਏਸ਼ਨ ਦਾ ਉੱਥੇ ਖਤਰਾ ਹੈ, ਰੇਡੀਏਸ਼ਨ ਹੋ ਸਕਦਾ ਕਿ ਹੋ ਰਹੀ ਹੋਵੇ, ਪਰ ਪਾਕਿਸਤਾਨ ਵੱਲੋਂ ਵੀ ਖੁੱਲੇ ਰੂਪ ਦੇ ਵਿੱਚ ਇਸ ਗੱਲ ਦੀ ਕੋਈ ਵੀ ਪ੍ਰਵਾਨਗੀ ਨਹੀਂ ਆਈ ਕਿ ਹਾਂਜੀ ਇਸ ਤਰ੍ਹਾਂ ਹੈ, ਜਾਂ ਮੇਰੀ ਨਜ਼ਰ ਦੇ ਵਿੱਚ ਤੇ ਨਹੀਂ ਆਈ।
ਹੂੰ। ਹੂੰ। ਜੀ। ਹੂੰ।
ਤੇ ਜੇ ਇੱਦਾਂ ਹੈ ਤਾਂ ਇਲਾਕਾ ਲੂਕਾ ਤਾਂ ਖਾਲੀ ਕਰਵਾਉਂਦੇ ਆ ਨਾ।
ਜੀ।
ਉਹ ਤਾਂ ਬਹੁਤ ਜਲਦੀ, ਤੁਹਾਨੂੰ ਪਤਾ ਹੀ ਆ ਉਹ ਕਿਹੜਾ ਸੀਗਾ, ਚਰਨੋਬਲ ਸ਼ਾਇਦ ਇਸ ਤਰ੍ਹਾਂ ਦਾ ਸੀਗਾ, ਗੂਗਲ ਕਰਕੇ ਦੇਖਣਾ ਤੁਸੀਂ ਕਿ ਜਦੋਂ ਇਸ ਤਰ੍ਹਾਂ ਦੀ ਇਹ ਚੀਜ਼ ਹੋ ਜਾਂਦੀ ਹੈ ਨਾ, ਠੀਕ ਹੈ, ਕੁਝ ਕੈਮੀਕਲ ਕੁਝ ਹੱਦ ਤੱਕ ਕੋਈ ਮਾੜਾ ਮੋਟਾ ਕਾਬੂ ਪਾ ਸਕਦੇ, ਅਦਰਵਾਈਜ਼ ਇਲਾਕੇ ਖਾਲੀ ਕਰਾਉਣੇ ਪੈਂਦੇ ਆ।
ਹੂੰ।
ਅੱਜ ਨਾ ਮੈਂ ਤੁਹਾਨੂੰ ਨਾਮ ਲਿਆ ਨਾ, ਇਹ ਇਲਾਕੇ ਖਾਲੀ ਕਰਵਾਉਣੇ ਪਏ ਜਿੱਥੇ ਜਿੱਥੇ ਵੀ ਇਸ ਤਰ੍ਹਾਂ ਦੀ ਰੇਡੀਏਸ਼ਨ ਦੀ ਗੱਲ ਜਿਹੜੀ ਆਈ ਆ।
ਜੀ। ਕੁਇਕ ਐਕਸ਼ਨ ਹੁੰਦੇ ਆ ਫਿਰ ਇਹੋ ਜਿਹੇ ਮੌਕੇ 'ਤੇ। ਹੂੰ।
ਚਲੋ ਆਪਾਂ ਇਹ ਤੇ ਕਹਿੰਦੇ ਆ ਕਿ ਭਾਈ ਕਿਤੇ ਵੀ ਨਾ, ਕਿਉਂਕਿ ਇਨੋਸੈਂਟ ਹੀ ਮਰਨੇ ਆ।
ਜੀ।
ਅੱਜ ਮੇਰਾ ਨਾ ਇੱਕ ਕਹਿ ਲਓ ਕਿ ਬਚਪਨ ਦਾ ਦੋਸਤ ਵੀ ਹੈ ਤੇ ਹੈ ਮੇਰਾ ਰਿਸ਼ਤੇਦਾਰੀ, ਮਾਮਾ ਲੱਗਦਾ ਮੇਰਾ, ਤੇ ਅਸੀਂ ਇਕੱਠੇ ਹੀ ਆ ਜੰਮੇ ਪਲੇ, ਅਸੀਂ ਇਕੱਠੇ ਹੀ, ਮਤਲਬ ਕਿ ਇੱਕੋ ਹਮ ਉਮਰ ਆ।
ਹੂੰ।
ਉਹ ਬੈਲਜੀਅਮ 'ਚ ਆ।
ਜੀ।
ਉਹਨਾਂ ਨੇ ਵੀਡੀਓ ਭੇਜੀਆਂ ਨੇ।
ਹੂੰ।
ਗੁਜਰਾਤ ਉਹਨਾਂ ਦਾ ਜ਼ਿਲ੍ਹਾ ਹੈ, ਬਿਲਕੁਲ ਹੈ ਬਾਰਡਰ ਤੇ।
ਜੀ।
ਉਹਨਾਂ ਤਿੰਨ ਭਰਾ ਕੋਠੇ ਤੇ ਵਹਿੰਦੇ ਪਏ ਸੀ ਡਰੋਨ ਡਿੱਗਾ, ਕੋਠਾ ਵੀ ਡਿੱਗ ਪਿਆ ਤੇ ਤਿੰਨੇ ਮਰ ਗਏ।
ਜੀ। ਓ।
ਘਰ 'ਚ ਇਕੱਲੀ ਮਾਂ ਰਹਿ ਗਈ ਆ, ਇਕੱਲੀ ਇੱਕ ਦੀ ਪਤਨੀ ਰਹਿ ਗਈ ਆ, ਘਰ ਵੀ ਢਹਿ ਗਿਆ।
ਹੂੰ। ਓਹੋ। ਜੀ।
ਯਾਨੀ ਉਹ ਵੀਡੀਓ ਵੀ ਮੇਰੇ ਕੋਲ ਆਈਆਂ ਤੇ ਮੈਂ ਦੇਖਿਆ ਕਿ ਤਬਾਹੀ ਤਾਂ ਬਹੁਤ ਹੋਈ।
ਹੂੰ।
ਇਹਦਾ ਮਤਲਬ ਆ ਕਿ ਉਹਨਾਂ ਨੇ ਜਿਹੜਾ ਅੰਕੜਾ ਦਿੱਤਾ, ਹੁਣ ਅੰਕੜਾ ਵੀ ਦੇਖੋ ਨਾ, ਪਾਕ ਆਫੀਸ਼ੀਅਲਸ ਨੇ ਜਿਹੜਾ ਅੰਕੜਾ ਦਿੱਤਾ ਹੈ ਕਿ ਕੁਝ ਪੁਲਿਸ ਸੌਰੀ ਫੌਜ ਅਧਿਕਾਰੀਆਂ ਸਮੇਤ ਸ਼ਾਇਦ 10-11 ਦੇ ਆਸ-ਪਾਸ ਕਿ ਉਹਨਾਂ ਨੇ 51 ਬੰਦੇ ਮਰਨ ਦੀ ਪੁਸ਼ਟੀ ਕੀਤੀ, ਬਾਕੀ ਤਾਂ ਫਿਰ ਦੂਜੇ ਆਮ ਨਾਗਰਿਕ ਹੋ ਗਏ ਨਾ ਜਾਂ ਬੱਚੇ ਹੋ ਗਏ।
ਹੋਏ। ਜੀ। ਹੂੰ। ਹੂੰ। ਜੀ।
ਪਰ ਉਹ ਬੱਚੇ ਜਿਹੜੇ ਹੁਣ ਆਪਾਂ ਬੱਚਿਆਂ ਨੂੰ ਵੀ ਵੰਡ ਲਈਏ, ਬੱਚੇ ਤਾਂ ਬੱਚੇ ਆ ਨਾ, ਇਨੋਸੈਂਟ ਬੱਚੇ ਜੇ ਕਿਤੇ ਵੀ ਮਰਦੇ ਆ, ਸਾਡੇ ਇੱਧਰ ਮਰਦਾ ਤੇ ਤਦ ਵੀ ਉਹ ਇਨੋਸੈਂਟ ਬੱਚਾ ਹੈ ਜੀ, ਮਾੜੀ ਗੱਲ ਹੈ, ਠੀਕ ਹੈ ਨਾ?
ਹੂੰ। ਬਿਲਕੁਲ ਬਿਲਕੁਲ। ਜੀ। ਹੂੰ।
ਤਾਂ ਹੀ ਅਸੀਂ ਜੰਗ ਵਿਰੋਧੀ ਹਾਂ ਕਿ ਨਹੀਂ, ਜੰਗ ਲੱਗਣੀ ਨਹੀਂ ਚਾਹੀਦੀ।
ਜੀ, ਜਿਨ੍ਹਾਂ ਦਾ ਜੰਗ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ, ਜਿਨ੍ਹਾਂ ਦੀ ਕੋਈ ਦੁਸ਼ਮਣੀ ਨਹੀਂ, ਕੋਈ ਵੈਰ ਨਹੀਂ ਹੁੰਦਾ।
ਹਾਂ ਹਾਂਜੀ, ਤਾਂ ਮਤਲਬ ਕਿ ਆਹ ਚੀਜ਼ਾਂ ਜਿਹੜੀਆਂ ਨੇ ਉਹ ਸਾਰਾ ਕੁਝ ਜਿਹੜਾ ਹੈ ਨਾ ਦਿਖਾਉਂਦੀਆਂ ਕਿ ਉੱਥੇ ਤਬਾਹੀ ਤੇ ਹੋਈ ਆ।
ਹੂੰ। ਜੀ।
ਇੰਡੀਅਨ ਮਿਲਟਰੀ ਨੇ ਉੱਥੇ ਬਹੁਤ ਹੱਦ ਤੱਕ ਉਹਨਾਂ ਨੂੰ ਨਿਸ਼ਾਨੇ ਤੇ ਲਿਆ, ਉਹ ਤੇ ਆਪ ਅੰਕੜਿਆਂ 'ਚ ਵੀ ਮੰਨ ਰਹੇ ਆ।
ਲਿਆ ਜੀ। ਹੂੰ।
ਇੱਧਰ ਆਪਣੇ ਮੇਰੇ ਖਿਆਲ ਦੇ ਨਾਲ ਹੁਣ ਤੱਕ ਦੀ ਜੇ ਆਪਾਂ ਗਿਣਤੀ ਦੀ ਗੱਲ ਕਰੀਏ ਤੇ ਸ਼ਾਇਦ ਲਗਭਗ ਦਰਜਨ ਤੋਂ ਥੱਲੇ ਕੈਜ਼ੂਅਲਟੀ ਇੱਥੇ ਦੂਜੇ ਸੂਬਿਆਂ 'ਚ, ਤੇ 20 ਦੇ ਆਸ-ਪਾਸ ਜਿਹੜੇ ਉਹ ਇਨੋਸੈਂਟ ਸੀਗੇ ਪੁੰਛ ਵਾਲੇ ਸੈਕਟਰ 'ਚ ਲਾ ਲਓ ਕਿ 30-32 ਦੀ ਇੱਥੇ ਵੀ ਹੈਗੀ ਆ।
ਜੀ। ਹੂੰ ਹੂੰ ਹੂੰ।
ਤਾਂ ਇਹਦਾ ਮਤਲਬ ਕਿ ਦੋਵਾਂ ਸਾਈਡਾਂ ਤੇ ਨੁਕਸਾਨ ਹੋਇਆ, ਇਨੋਸੈਂਟ ਬੰਦੇ ਮਰੇ ਨੇ।
ਜੀ।
ਤੇ ਹੁਣ ਉੱਥੇ ਰੇਡੀਏਸ਼ਨ ਦੇ ਨਾਲ ਜੇ ਨੁਕਸਾਨ ਹੁੰਦਾ ਤੇ ਰੇਡੀਏਸ਼ਨ ਜੇ ਆਪਾਂ ਦੇਖੀਏ ਤੇ ਜੇ ਇਸ ਤਰ੍ਹਾਂ ਦੀ ਕੋਈ ਸੂਰਤ ਹਾਲ ਬਣਦੀ ਹੈ ਬਹੁਤ ਜ਼ਿਆਦਾ, ਤੇ ਉਹ ਹੁਣ ਇਹ ਵੀ ਵੇਖਣਾ ਹੋਏਗਾ ਕਿ ਬਾਰਡਰ ਤੋਂ ਆਪਾਂ ਕਿੰਨੀ ਦੂਰ ਰਹਿੰਦੇ ਆ, ਭਾਰਤ ਕਿੰਨੀ ਦੂਰ ਰਹਿ ਜਾਂਦਾ, ਇੰਡੀਆ ਕਿੰਨੀ ਦੂਰ ਰਹਿ ਜਾਂਦਾ, ਤੇ ਉਹਦੀ ਮਾਰ ਕਿੰਨੀ ਹੋਏਗੀ, ਇਹ ਤਾਂ ਐਕਸਪਰਟ ਦੱਸ ਸਕਦਾ ਕੋਈ।
ਮਰੇ ਨੇ, ਬਿਲਕੁਲ। ਹੂੰ। ਜੀ। ਬਿਲਕੁਲ ਬਿਲਕੁਲ। ਹੂੰ। ਮਾਰ। ਜੀ।
ਪਰ ਇਸ ਤਰ੍ਹਾਂ ਦੀਆਂ ਖਬਰਾਂ ਨੇ ਕਾਫੀ ਬੇਚੈਨੀ ਪੈਦਾ ਕੀਤੀ ਹੋਈ ਆ। ਕੋਈ ਸੱਜਣ ਹੁਣ ਦੱਸ ਵੀ ਰਹੇ ਸਨ ਕਿ ਕੁਝ ਐਕਸਪਰਟ ਦੀ ਵੀ ਅਮਰੀਕਾ 'ਚ ਐਂਟਰੀ ਹੋਣ ਦੀ ਖਬਰ ਆ, ਨਿਊਕਲੀਅਰ ਐਕਸਪਰਟ ਜਿਹੜੇ ਹੁੰਦੇ ਰੇਡੀਏਸ਼ਨ ਸੰਬੰਧੀ, ਤੋਂ ਦੇਖਦੇ ਆ, ਪਰ ਇਹੋ ਜਿਹਾ ਨਾ ਹੀ ਹੋਵੇ ਤੇ ਚੰਗਾ ਜੀ।
ਬਿਲਕੁਲ ਡਰਾਇਆ ਹੋਇਆ ਲੋਕਾਂ ਨੂੰ। ਜੀ। ਹੂੰ ਹੂੰ ਹੂੰ। ਉਹਦੀਆਂ ਖਬਰਾਂ ਵੀ ਆ ਰਹੀਆਂ ਸੀ, ਬਿਲਕੁਲ। ਜੀ।
ਨਿਊਕਲੀਅਰ ਵੈਪਨ ਤੋਂ ਤੇ ਸਾਰੇ ਡਰ ਰਹੇ ਸੀ ਸਰ। ਤਾਂ ਅਸੀਂ ਇਦਾਂ ਮਤਲਬ ਕਿ ਘਰ 'ਚ ਬੈਠੇ ਬੈਠੇ ਇੱਕ ਦਿਨ ਹੀਰੋਸ਼ੀਮਾ ਤੱਕ, ਨਾਗਾਸਾਕੀ, ਤਾਂ ਉਹ ਸਾਰੀ ਤਬਾਹੀ ਦੀ ਗੱਲ ਕਰ ਰਹੇ ਸੀ।
ਨਾਗਾਸਾਕੀ।
ਇੱਕ ਦਿਨ ਮੈਂ, ਮੇਰਾ ਭਰਾ, ਦੋਸਤ, ਅਸੀਂ ਸਾਰੇ ਗੱਲਾਂ ਇੱਥੇ ਬੈਠੇ ਕੈਫੇ 'ਚ ਕਰ ਰਹੇ ਸੀ।
ਜੀ।
ਤਾਂ ਉਹ ਸਾਰੀਆਂ ਚੀਜ਼ਾਂ ਦੱਸੀਆਂ ਕਿ ਯਾਰ ਜਾਪਾਨ ਕਿਸ ਤਰ੍ਹਾਂ ਸਦਮੇ 'ਚ ਹੀ ਚਲਾ ਗਿਆ ਸੀ, ਪੂਰਾ ਮੁਲਕ, ਪੂਰੀ ਕੌਮ, ਇੱਕ ਕੌਮ ਹੀ ਸਦਮੇ 'ਚ ਚਲੇ ਗਈ ਸਾਰੇ।
ਹੂੰ। ਕੌਮ, ਬਿਲਕੁਲ। ਕੁਛ ਰਿਹਾ ਹੀ ਨਹੀਂ ਸੀ, ਬੁਰੀ ਬੁਰੀ ਤਰ੍ਹਾਂ ਤਬਾਹ ਹੋ ਗਈ ਸੀ।
ਤਾਂ ਇਹੀ ਚੀਜ਼ ਆ ਕਿ ਡਰ ਲੱਗਦਾ ਸਾਰਾ ਕੁਝ ਵੀ ਨਾ ਇਦਾਂ ਹੋਵੇ। ਤਾਂ ਬਾਕੀ ਹੁਣ ਦੇਖਦੇ ਹਾਂ ਜੀ ਗਾਂਹ ਕੋਈ ਪੁਸ਼ਟੀ ਹੁੰਦੀ ਹੈ ਕਿ ਨਹੀਂ।
ਜੀ।
ਫਿਲਹਾਲ ਕੋਈ ਆਪਣੇ ਇਧਰੋਂ ਇੰਡੀਆ ਵੱਲੋਂ ਵੀ ਕੋਈ ਪੁਸ਼ਟੀ ਨਹੀਂ।
ਹੂੰ। ਪਹਿਲੀ ਗੱਲ ਤਾਂ ਪੁਸ਼ਟੀ ਨਹੀਂ ਹੈ, ਫਿਰ ਉਸ ਤੋਂ ਬਾਅਦ ਅਸਰ ਕੀ ਹੋਣਾ, ਉਹ ਬਾਅਦ ਦੀ ਗੱਲ ਹੈ।
ਹਾਂਜੀ, ਪੁਸ਼ਟੀ ਹੋਵੇ ਨਾ ਫੇਰ ਪਤਾ ਲੱਗੇ ਕਿ ਕੋਈ ਖੁੱਲੇ ਰੂਪ ਦੇ ਵਿੱਚ ਇਸ ਚੀਜ਼ ਨੂੰ ਪੁਸ਼ਟ ਕਰੇ।
ਜੀ।
ਹਾਂਜੀ,
ਜਿਹੜਾ ਤੁਸੀਂ ਨਾਮ ਲੈ ਰਹੇ ਸੀ, ਜਟਵੈੜ ਜੀ ਵੀ ਦੱਸ ਰਹੇ ਨੇ ਕਿ ਚਰਨੋਬਿਲ ਰੇਡੀਏਟਰ ਸੈਂਟਰ, ਰੂਸ।
ਚਰਨੋਬਿਲ, ਹਾਂਜੀ, ਉਹ ਖਾਲੀ ਕਰਵਾਉਣਾ ਪਿਆ ਸੀ ਏਰੀਆ, ਉਹ ਫਿਰ ਰੁਕੀ ਨਹੀਂ ਸੀਗੀ।
ਹੂੰ। ਜੀ ਜੀ।
ਬਹੁਤ ਰੇਡੀਏਸ਼ਨ ਰੋਕਣ ਦੀ ਉੱਥੇ ਕੋਸ਼ਿਸ਼ ਹੋਈ ਜ਼ਰੂਰ ਸੀਗੀ ਜੀ।
ਹੂੰ ਜੀ, ਬਿਲਕੁਲ ਬਿਲਕੁਲ। ਖੈਰ ਚਲੋ, ਆਪਾਂ ਤੇ ਉਹ ਅਰਦਾਸ ਕਰਦੇ ਹਾਂ, ਦੁਆ ਕਰਦੇ ਹਾਂ ਕਿ ਇਸ ਤਰ੍ਹਾਂ ਦਾ ਕੋਈ ਖਬਰ ਨਾ ਹੀ ਹੋਵੇ, ਖੈਰ ਨਾ ਹੀ ਕੋਈ ਪੁਸ਼ਟੀ ਹੋਵੇ ਤੇ ਚੱਲਦਾ ਰਹੇ।
ਰੇਡੀਏਸ਼ਨ ਲੀਕ ਨਾਲੋਂ ਕਹਿੰਦੇ ਪਰਮਾਣੂ ਲਾਂਚ ਨਹੀਂ ਹੁੰਦਾ। ਮੈਂ ਤੇ ਇਹ ਕਹਿ ਰਿਹਾ ਸਾਹਿਬ, ਮੈਂ ਕਿਹੜਾ ਕਹਿ ਰਿਹਾ ਕਿ ਉਹ ਲਾਂਚ ਹੋ ਜਾਏਗਾ। ਰੇਡੀਏਸ਼ਨ ਹੋਵੇ ਚਾਹੇ ਪਰਮਾਣੂ ਵੈਪਨ ਚੱਲੇ ਸਰ, ਮਰਨਾ ਤੇ ਆਮ ਨੇ ਨਾ, ਆਮ ਬੰਦਿਆਂ ਦਾ ਵੀ ਨੁਕਸਾਨ ਹੋਏਗਾ।
ਹੂੰ ਆਮ ਲੋਕਾਂ ਨੇ ਹੈ ਜੀ।
ਸੋ ਗੱਲ ਇਹ ਆ ਸਮਝੋ ਕਿ ਅਸੀਂ ਤਾਂ ਕਹਿੰਦੇ ਕਿ ਨਾ ਉਧਰੋਂ ਕੋਈ ਇਨੋਸੈਂਟ ਮਰੇ, ਨਾ ਇੱਧਰੋਂ ਮਰੇ ਯਾਰ।
ਹੂੰ
ਤੇ ਫੌਜ ਦੇ ਵਿੱਚ ਵੀ ਦੇਖੋ, ਲੜਦੇ ਤਾਂ ਢਿੱਡ ਹੀ ਹੈ ਨਾ, ਇਹ ਆਮ ਘਰਾਂ ਚੋਂ ਹੀ ਹੁੰਦੇ ਨੇ ਫੌਜੀ ਵੀ।
ਜੀ।
ਆਪਣੀ ਜ਼ਿਆਦੀ ਫੌਜ ਕਿੰਨਾ ਚੋਂ ਹੈ? ਕਿਸਾਨ ਚੋਂ ਹੈ, ਮਜ਼ਦੂਰ ਚੋਂ ਹੈ।
ਸਾਡੇ ਵਰਗੇ ਨੇ। ਹੂੰ
ਤਾਂ ਮਤਲਬ ਕਿ ਇਹੀ ਚੀਜ਼ਾਂ ਹੁੰਦੀਆਂ ਨੇ ਸਰ।
ਜੀ।
ਜਦੋਂ ਦੇਖੋਗੇ ਆ ਨਰਵਾਣੇ ਸਾਹਿਬ ਨੇ ਵੀ ਪਹਿਲਾਂ ਤਾਂ ਕਿਹਾ ਸੀਗਾ ਕਿ ਭਾਈ ਜਿਹੜੀ ਤੁਸੀਂ ਦੇਖੀ ਹੈ ਇਹ ਤੇ ਹਾਲੇ ਕਹਿ ਲਓ ਕਿ ਟ੍ਰੇਲਰ ਹੈ, ਪਿਕਚਰ ਤਾਂ ਬਾਕੀ ਹੈ। ਪਰ ਨਰਵਾਣੇ ਸਾਹਿਬ ਨੇ ਬਾਅਦ ਚ ਕਿਹਾ ਸੀ, ਉਹਨਾਂ ਕਿਹਾ ਜੰਗਬੰਦੀ ਤੋਂ ਬਾਅਦ ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਜੰਗ ਦੇ ਨਾਂ ਹੀ ਸੁਣੇ ਆ, ਜੰਗ ਬਹੁਤ ਭਿਆਨਕ ਹੁੰਦੇ ਆ।
ਹੂੰ ਹੂੰ ਜੀ। ਕੋਈ ਰੋਮਾਂਟਿਕ ਪਿਕਚਰ ਨਹੀਂ ਹੈ।
ਤਾਂ ਹੀ ਉਹਨਾਂ ਨੂੰ ਟਰੋਲ ਕੀਤਾ ਗਿਆ ਉਸ ਤੋਂ ਬਾਅਦ।
ਹੂੰ
ਪਰ ਮੈਂ ਜਿਵੇਂ ਦੱਸਿਆ ਤੁਹਾਨੂੰ ਕਿ ਮੋਦੀ ਸਾਹਿਬ ਨੂੰ ਵੀ ਟਰੋਲ ਕਰ ਦੇਣਾ ਸੀ ਇਹਨਾਂ ਨੇ, ਥੋੜਾ ਜਿਹਾ ਛਤਰ ਉਹਨਾਂ ਦਾ ਕਾਇਮ ਆ ਜਾਂ ਪਤਾ ਨਹੀਂ ਸੰਗ ਸ਼ਰਮ ਰੱਖਦੇ ਨਹੀਂ, ਤਾਂ ਉਹਨਾਂ ਨੂੰ ਵੀ ਟਰੋਲ ਕਰ ਦਿੰਦੇ।
ਜੀ। ਜੀ।
ਕਿਉਂ ਕਰ ਦਿੰਦੇ? ਜੇ ਤੁਹਾਡੇ ਕੋਲ ਸਮਾਂ ਹੈਗਾ ਉਹ ਵੀ ਦੱਸ ਦਿੰਦਾ ਮੈਂ ਤੁਹਾਨੂੰ।
ਜੀ, ਜ਼ਰੂਰ ਦੱਸ ਦਿਓ ਤੁਸੀਂ, ਮੈਂ ਤੇ ਨਾਲ ਮੋਦੀ ਸਾਹਿਬ ਦੀ ਗੱਲ ਹੀ ਹੋਰ ਕਰਨੀ ਸੀਗੀ।
ਹਾਂ, Boron ਦਾ, ਹਾਂਜੀ, ਇਹ ਵੀ ਮੈਂ ਪੜ੍ਹੀ ਹੈ ਜੀ। ਇੱਕ ਦਾਅਵਾ ਕੀਤਾ ਜਾ ਰਿਹਾ ਕੋਸਟ ਜੀ ਕਿ ਇਜਿਪਟ ਜਹਾਜ਼ ਰਾਹੀਂ ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਕੋਈ ਕੈਮੀਕਲ ਹੁੰਦੇ ਨੇ ਕੁਛ ਇਸ ਤਰ੍ਹਾਂ ਦੇ ਕਿ ਉਹਨਾਂ ਦੇ ਨਾਲ ਅਸਰ ਘੱਟ ਕੀਤਾ ਜਾਂਦਾ Boron, ਤਾਂ ਉਹ ਅੱਗੇ ਸ਼ਾਇਦ ਉਹ ਕਿਤੇ ਵਰਤਿਆ ਵੀ ਜਾ ਚੁੱਕਾ, ਹੁਣ ਮੈਨੂੰ ਯਾਦ ਨਹੀਂ ਆ ਰਿਹਾ, ਕਿਤੇ ਵਰਤਿਆ ਵੀ ਸੀਗਾ ਅੱਗੇ ਵੀ।
ਹੂੰ ਜੀ ਜੀ ਜੀ। ਇੱਕ ਮਿੱਤਰ ਪਿਓਰ ਹਰਿਆਣਵੀ ਬਾਈ ਜੀ ਥੋੜ੍ਹਾ ਕਨਫਰਮ ਕਰ ਰਹੇ ਨੇ ਵਿਜੇ ਸ਼ਾਹ ਵਾਲੀ ਖਬਰ, ਕਹਿੰਦੇ ਕਿ ਬਿਲਕੁਲ ਹਾਈ ਕੋਰਟ ਨੇ ਕਹਿੰਦੇ ਵੀ ਆਰਡਰ ਦਿੱਤੇ ਨੇ FIR ਦਰਜ ਕਰਨ ਦੇ।
ਅੱਛਾ ਜੀ, ਚਲੋ ਇਹਨੂੰ ਅਕਲ ਆ ਜਾਵੇ ਸਹੀ, ਇਹੀ ਦੁਆ ਕਰਦੇ ਹੁਣ ਤੇ ਕਿ ਇਹਨੂੰ ਅਕਲ ਆ ਜਾਵੇ।
ਜੀ ਜੀ ਮਿੰਟੂ ਜੀ, ਜਿਹੜੀ ਗੱਲ ਤੁਸੀਂ ਕਰ ਰਹੇ ਸੀ ਥੋੜ੍ਹੀ ਜਿਹੀ ਉਹ ਵੀ ਕੰਟੀਨਿਊ ਕਰ ਦਿਓ ਤੇ ਨਾਲ ਨਾਲ ਮੈਂ ਥੋੜ੍ਹੀ ਜਿਹੀ ਗੱਲ ਹੋਰ ਜੋੜ ਦਿੰਦਾ ਕਿ ਚਲੋ ਮੋਦੀ ਸਾਹਿਬ ਦੀ ਗੱਲ ਹੋਈ ਹੈ ਤੇ ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਵੀ ਮੋਦੀ ਸਾਹਿਬ ਹੋਰਾਂ ਦੀ ਵਾਹਵਾ ਪ੍ਰਸ਼ੰਸਾ ਕੀਤੀ।